ਦੇਖੋ, ਗੱਲ ਇਹ ਜੀ, ਸਿਰਸੇ ਨੂੰ ਕਹੋ ਆਪਣਾ ਦਿੱਲੀ ਸੰਭਾਲ ਲੈ, ਪੰਜਾਬ 'ਚ ਕੌਣ ਪੁੱਛਦਾ ਸਿਰਸੇ ਵਾਲਿਆਂ ਨੂੰ? ਤੁਸੀਂ ਹਾਲਾਤ ਦੇਖੀ ਇਹਨਾਂ ਦੇ। ਐਵੇਂ ਪੰਜਾਬ ਦਾ ਆਪਾਂ ਇਹੋ ਜਿਹੀਆਂ ਗੱਲ ਬਿਨਾਂ ਵਜ੍ਹਾ ਬੇਤੁਕੇ ਬਿਆਨ ਦੇ ਕੇ ਪੰਜਾਬ ਦੇ ਹਾਲਾਤਾਂ ਨੂੰ ਲੋਕ ਖਰਾਬ ਕਰਦੇ ਨੇ। ਔਰ ਮੈਂ ਤਾਂ ਸਿਰਸਾ ਸਾਹਿਬ ਨੂੰ ਵੀ ਕਹਾਂਗਾ, ਮੈਂ ਦਿੱਲੀ ਕੰਪੇਨ ਕਰਕੇ ਤੁਹਾਡੇ ਇਲਾਕੇ 'ਚ ਕਿਵੇਂ ਜਿੱਤੇ ਹੋ ਤੁਸੀਂ ਮੈਨੂੰ ਪਤਾ।
ਲੈਂਡ ਪੂਲਿੰਗ।
ਦੇਖੋ, ਗੱਲ ਇਹ ਜੀ, ਸਿਰਸੇ ਨੂੰ ਕਹੋ ਆਪਣਾ ਦਿੱਲੀ ਸੰਭਾਲ ਲੈ, ਪੰਜਾਬ 'ਚ ਕੌਣ ਪੁੱਛਦਾ ਸਿਰਸੇ ਵਾਲਿਆਂ ਨੂੰ? ਤੁਸੀਂ ਹਾਲਾਤ ਦੇਖੀ ਇਹਨਾਂ ਦੇ। ਐਵੇਂ ਪੰਜਾਬ ਦਾ ਆਪਾਂ ਇਹੋ ਜਿਹੀਆਂ ਗੱਲ ਬਿਨਾਂ ਵਜ੍ਹਾ ਬੇਤੁਕੇ ਬਿਆਨ ਦੇ ਕੇ ਪੰਜਾਬ ਦੇ ਹਾਲਾਤਾਂ ਨੂੰ ਲੋਕ ਖਰਾਬ ਕਰਦੇ ਨੇ। ਔਰ ਮੈਂ ਤਾਂ ਸਿਰਸਾ ਸਾਹਿਬ ਨੂੰ ਵੀ ਕਹਾਂਗਾ, ਮੈਂ ਦਿੱਲੀ ਕੰਪੇਨ ਕਰਕੇ ਤੁਹਾਡੇ ਇਲਾਕੇ 'ਚ ਕਿਵੇਂ ਜਿੱਤੇ ਹੋ ਤੁਸੀਂ ਮੈਨੂੰ ਪਤਾ।
ਲੈਂਡ ਪੂਲਿੰਗ।
ਦੇਖੋ, ਗੱਲ ਇਹ ਜੀ, ਸਿਰਸੇ ਨੂੰ ਕਹੋ ਆਪਣਾ ਦਿੱਲੀ ਸੰਭਾਲ ਲੈ, ਪੰਜਾਬ 'ਚ ਕੌਣ ਪੁੱਛਦਾ ਸਿਰਸੇ ਵਾਲਿਆਂ ਨੂੰ? ਤੁਸੀਂ ਹਾਲਾਤ ਦੇਖੀ ਇਹਨਾਂ ਦੇ। ਐਵੇਂ ਪੰਜਾਬ ਦਾ ਆਪਾਂ ਇਹੋ ਜਿਹੀਆਂ ਗੱਲ ਬਿਨਾਂ ਵਜ੍ਹਾ ਬੇਤੁਕੇ ਬਿਆਨ ਦੇ ਕੇ ਪੰਜਾਬ ਦੇ ਹਾਲਾਤਾਂ ਨੂੰ ਲੋਕ ਖਰਾਬ ਕਰਦੇ ਨੇ। ਔਰ ਮੈਂ ਤਾਂ ਸਿਰਸਾ ਸਾਹਿਬ ਨੂੰ ਵੀ ਕਹਾਂਗਾ, ਮੈਂ ਦਿੱਲੀ ਕੰਪੇਨ ਕਰਕੇ ਤੁਹਾਡੇ ਇਲਾਕੇ 'ਚ ਕਿਵੇਂ ਜਿੱਤੇ ਹੋ ਤੁਸੀਂ ਮੈਨੂੰ ਪਤਾ।
ਲੈਂਡ ਪੂਲਿੰਗ।
ਦੇਖੋ, ਗੱਲ ਇਹ ਜੀ, ਸਿਰਸੇ ਨੂੰ ਕਹੋ ਆਪਣਾ ਦਿੱਲੀ ਸੰਭਾਲ ਲੈ, ਪੰਜਾਬ 'ਚ ਕੌਣ ਪੁੱਛਦਾ ਸਿਰਸੇ ਵਾਲਿਆਂ ਨੂੰ? ਤੁਸੀਂ ਹਾਲਾਤ ਦੇਖੀ ਇਹਨਾਂ ਦੇ। ਐਵੇਂ ਪੰਜਾਬ ਦਾ ਆਪਾਂ ਇਹੋ ਜਿਹੀਆਂ ਗੱਲ ਬਿਨਾਂ ਵਜ੍ਹਾ ਬੇਤੁਕੇ ਬਿਆਨ ਦੇ ਕੇ ਪੰਜਾਬ ਦੇ ਹਾਲਾਤਾਂ ਨੂੰ ਲੋਕ ਖਰਾਬ ਕਰਦੇ ਨੇ। ਔਰ ਮੈਂ ਤਾਂ ਸਿਰਸਾ ਸਾਹਿਬ ਨੂੰ ਵੀ ਕਹਾਂਗਾ, ਮੈਂ ਦਿੱਲੀ ਕੰਪੇਨ ਕਰਕੇ ਤੁਹਾਡੇ ਇਲਾਕੇ 'ਚ ਕਿਵੇਂ ਜਿੱਤੇ ਹੋ ਤੁਸੀਂ ਮੈਨੂੰ ਪਤਾ।
ਲੈਂਡ ਪੂਲਿੰਗ।